ਦਸਾਂ ਗੁਰਾਂ ਦਾ ਇਹ ਸਰੂਪ ਜਾਣੋ, ਨਾਲ ਹੱਥਾਂ ਦੇ ਲਿਖੀ ਮਹਾਰਾਜ ਬਾਣੀ। ਨੁਕਤਾ ਦੁਈ ਦਵੈਤ ਦਾ ਨਹੀਂ ਪਾਇਆ, ਹਰ ਇੱਕ ਵਾਸਤੇ ਹੈ ਸਿਰ ਤਾਜ ਬਾਣੀ। ਓ ਜਿਹਦਾ ਜੀ ਕਰਦਾ ਮੱਥਾ ਟੇਕ ਜਾਂਦਾ, ਕਰਦੀ ਕਿਸੇ ਨੂੰ ਨਹੀਂ ਨਿਰਾਸ਼ ਬਾਣੀ। ਧੰਨੇ ਵਾਂਗਰਾਂ ਰੱਖੀਏ ਸਿਦਕ ਪੂਰਾ ਜੀ, ਧੰਨੇ ਵਾਂਗ ਸਵਾਰ ਦੀ ਕਾਜ ਬਾਣੀ। ਜੀ ਧੰਨੇ ਵਾਂਗ ਸਵਾਰ ਦੀ ਕਾਜ ਬਾਣੀ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸੱਜ ਬੈਠੇ ਗੁਰੂ ਪਿਆਰੇ ਖਾਲਸਾ, ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੀ ਮਨ ਬਿਰਤੀ ਨੂੰ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੋੜੀਏ। ਫਤਿਹ ਦੇ ਸਿਮਰਨ ਆਪਣੇ ਮਨ ਦੀ ਸਾਂਝ ਬਣਾਓ, ਕੋਈ ਰਸਨਾ ਵਾਂਝੀ ਨਾ ਰਵੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਅਸਕ ਪੱਖ ਤੋਂ ਸਿਰਫ ਛੋਟੀਆਂ ਛੋਟੀਆਂ ਮੈਂ ਦੋ ਕਵਿਤਾ ਕਹਿ ਦੇਣੀਆਂ ਨੇ, ਭਾਵੇਂ ਟਾਈਮ ਮੇਰੇ ਕੋਲ ਥੋੜਾ ਹੀ ਆ। ਆ ਉਸ ਵੇਲੇ ਦੀ ਕਹਾਣੀ ਆ। ਅਕਾਲ ਤਖਤ ਦੇ ਵਿਹੜੇ ਵਿੱਚ ਬਹਿ ਕੇ ਸਿੱਖਾਂ ਨੇ ਵਿਚਾਰ ਕਰਕੇ ਇੱਕ ਕਿਲ੍ਹਾ ਤਿਆਰ ਕੀਤਾ ਹੈ। ਪਤਾ ਲੱਗਾ ਪੰਜਾਬ ਦੇ ਉਸ ਵੇਲੇ ਦੇ ਗਵਰਨਰ ਮੀਰ ਮੰਨੂ ਨੂੰ ਸਭ ਤੋਂ ਜ਼ਿਆਦਾ ਕਤਲੇਆਮ ਇਸ ਬੰਦੇ ਨੇ ਕੀਤੇ ਨੇ। ਸਿੱਖਾਂ ਦੀ ਸਭ ਤੋਂ ਜ਼ਿਆਦਾ ਕਤਲੇਆਮ ਸ਼ਹੀਦ ਕਰਾਉਣ ਵਾਲਾ ਜਿਹੜਾ ਬੰਦਾ ਹੈ ਉਹ ਹੈ ਮੀਰ ਮੰਨੂ। ਪੱਥਰ ਦਿਲ ਬੰਦਾ ਹੈ। ਇਹਨੇ ਮਰਿਆ ਮਾਰਿਆ ਆਪਣੇ ਬੜੇ ਬੜੇ ਜਰਨੈਲਾਂ ਨੂੰ ਸੱਦ ਕੇ ਨੇ ਪਰੇ ਵਿੱਚ ਬਿਠਾਲ ਕੇ ਉਹਨਾਂ ਆਖਿਆ ਗੱਲ ਸੁਣੋ, ਸਿੱਖਾਂ ਨੇ ਕਿਲ੍ਹਾ ਬਣਾ ਲਿਆ, ਮੈਨੂੰ ਦੱਸਿਆ ਹੀ ਨਹੀਂ ਤੁਹਾਂ, ਅੰਮ੍ਰਿਤਸਰ ਦੀ ਧਰਤੀ ਤੇ ਲਾਹੌਰ ਤੋਂ ਕਿੰਨੀ ਦੂਰ ਆ? ਉਹਨਾਂ ਆਖਿਆ ਜੀ ਪਤਾ ਨਹੀਂ ਲੱਗਾ। ਉਹਨੇ ਕਿਹਾ ਫਿਰ ਮੇਰੀ ਗੱਲ ਸੁਣ ਲਓ, ਉਹ ਕਿਲ੍ਹਾ ਢਾਉਣਾ ਤੇ ਜਿੰਨੇ ਉਹਦੇ ਵਿੱਚ ਸਿੱਖ ਨੇ ਸਾਰੇ ਫੜ ਕੇ ਇੱਥੇ ਲਿਆਉਣੇ ਆ, ਨਖਾਸ ਖਾਂ ਦੇ ਚੌਂਕ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਜਾਵੇਗਾ, ਮਾਰਿਆ ਜਾਵੇਗਾ। ਤਵੱਜੋ ਦੇ ਕੇ ਸਰਵਣ ਕਰਨਾ। ਮੀਰ ਮੰਨੂ ਆਪਣੇ ਜਰਨੈਲਾਂ ਵਿੱਚ ਬੈਠਾ ਹੋਇਆ ਕਿਵੇਂ ਕਹਿੰਦਾ, ਵਾਤਾਵਰਨ ਇਉਂ ਬਿਆਨ ਹੈ।
ਗੁੱਸੇ ਵਿੱਚ ਆ ਕੇ ਮੰਨੂ ਕਹਿਣ ਲੱਗਾ, ਗੁੱਸੇ ਵਿੱਚ ਆ ਕੇ ਮੰਨੂ ਕਹਿਣ ਲੱਗਾ, ਮੇਰੀ ਗੱਲ ਨੂੰ ਸੁਣੋ ਧਿਆਨ ਲਾ ਕੇ।
ਓ ਖੁਰਾ ਖੋਜ ਮਟਾਵਣਾ ਸਿੰਘਾਂ ਦਾ ਏ, ਖੁਰਾ ਖੋਜ ਮਟਾਵਣਾ ਸਿੰਘਾਂ ਦਾ ਏ, ਲੜਨਾ ਪੈਣਾ ਏ ਪੂਰਾ ਤਾਣ ਲਾ ਕੇ।
ਗੁੱਸੇ ਵਿੱਚ ਆ ਕੇ ਮੰਨੂ ਕਹਿਣ ਲੱਗਾ, ਗੁੱਸੇ ਵਿੱਚ ਆ ਕੇ ਮੰਨੂ ਕਹਿਣ ਲੱਗਾ, ਮੇਰੀ ਗੱਲ ਨੂੰ ਸੁਣੋ ਧਿਆਨ ਲਾ ਕੇ।
ਓ ਖੁਰਾ ਖੋਜ ਮਟਾਵਣਾ ਸਿੰਘਾਂ ਦਾ ਏ, ਖੁਰਾ ਖੋਜ ਮਟਾਵਣਾ ਸਿੰਘਾਂ ਦਾ ਏ ਲੜਨਾ ਪੈਣਾ ਏ ਪੂਰਾ ਤਾਣ ਲਾ ਕੇ।
ਰਾਮ ਰੌਣੀ ਦਾ ਕਿਲਾ ਬਣਾ ਕੇ ਤੇ, ਰਾਮ ਰੌਣੀ ਦਾ ਕਿਲਾ ਬਣਾ ਕੇ ਤੇ ਵਿੱਚ ਬੈਠ ਗਏ ਨੇ ਪੂਰੀ ਸ਼ਾਨ ਲਾ ਕੇ।
ਓ ਮੇਰੀ ਹਿੱਕ ਤੇ ਬੈਠ ਕਰੁੰਡੀਆ ਜੋ, ਮੇਰੀ ਹਿੱਕ ਤੇ ਬੈਠ ਕਰੁੰਡੀਆ ਜੋ, ਮੱਥੇ ਵਿੱਚ ਉਹ ਰੱਖੇ ਧਿਆਨ ਲਾ ਕੇ।
ਡਰਦੇ ਨਹੀਂ ਉਹ ਦਿਨੇ ਤੇ ਰਾਤ ਫਿਰਦੇ, ਡਰਦੇ ਨਹੀਂ ਉਹ ਦਿਨੇ ਤੇ ਰਾਤ ਫਿਰਦੇ, ਇਲਾਕਾ ਲੁੱਟਿਆ ਉਹਨਾਂ ਨੇ ਸ਼ਾਨ ਲਾ ਕੇ।
ਉਹ ਪਕੜ ਸਿੰਘਾਂ ਨੂੰ ਕਰਦੇ ਓ ਟੋਟੇ ਟੋਟੇ, ਪਕੜ ਸਿੰਘਾਂ ਨੂੰ ਕਰਦੇ ਓ ਟੋਟੇ ਟੋਟੇ, ਤੇਗ ਚੁੱਕ ਲੋ ਜਰਾ ਕੋ ਸਾਨ ਲਾ ਕੇ।
ਕਿਲਾ ਢਾਹ ਕੇ ਮਿੱਟੀ ਦੇ ਨਾਲ ਮੇਲੋ, ਨਾਲ ਮੇਲੋ, ਕਿਲਾ ਢਾਹ ਕੇ ਮਿੱਟੀ ਦੇ ਨਾਲ ਮੇਲੋ, ਜਿੱਥੇ ਬੈਠੇ ਨੇ ਸਿੰਘ ਦੀਵਾਨ ਲਾ ਕੇ।
ਓ ਮੈਨੂੰ ਵਿੱਚ ਆ ਲਾਕੇ ਨਾ ਨਜ਼ਰ ਆਵਣ, ਮੈਨੂੰ ਵਿੱਚ ਆ ਲਾਕੇ ਨਾ ਨਜ਼ਰ ਆਵਣ, ਭੱਜੇ ਜਾਂਦੇ ਨੂੰ ਸੁੱਟਿਓ ਬਾਣ ਲਾ ਕੇ।
ਜਿੱਤ ਗਏ ਤੇ ਹੋਏਗਾ ਮਾਣ ਡਾਢਾ, ਓ ਜਿੱਤ ਗਏ ਤੇ ਹੋਏਗਾ ਮਾਣ ਡਾਢਾ, ਦੁਸ਼ਾਲੇ ਦੇਵਾਂਗਾ ਨਗਦ ਇਨਾਮ ਲਾ ਕੇ।
ਉਹ ਹੱਥੀਂ ਕੜੇ ਤੇ ਗਲਾਂ ਵਿੱਚ ਪਾਉਣ ਕੈਂਠੇ, ਹੱਥੀਂ ਕੜੇ ਤੇ ਗਲਾਂ ਵਿੱਚ ਪਾਉਣ ਕੈਂਠੇ, ਇੱਜ਼ਤ ਹੋਵੇਗੀ ਪੂਰੀ ਸਨਮਾਨ ਲਾ ਕੇ।
ਤੁਹਾਡੇ ਉੱਤੇ ਹੈ ਮਾਣ ਸੂਰਬੀਰੋ, ਤੁਹਾਡੇ ਉੱਤੇ ਹੈ ਮਾਣ ਸੂਰਬੀਰੋ, ਮੁਗਲ ਸ਼ਾਹੀ ਬਚਾਓ ਧਿਆਨ ਲਾ ਕੇ।
ਉਹ ਕੌੜੇ ਮੱਲ ਨੂੰ ਚੀਪ ਮੈਂ ਥਾਪਦਾ ਹਾਂ, ਕੌੜੇ ਮੱਲ ਨੂੰ ਚੀਪ ਮੈਂ ਥਾਪਦਾ ਹਾਂ, ਡਾਕਟਰ ਰੱਖਿਓ ਉਹਦੀ ਕਮਾਨ ਲਾ ਕੇ।
ਇਹ ਸਮਾਂ ਸਾਡਾ ਹੋ ਗਿਆ ਹੈ।